ਜਲੰਧਰ ਸ਼ਹਿਰ ਦੀ ਜੋ ਘਟਨਾ ਹੈ, 13 ਸਾਲ ਦੀ ਉਹ ਸਾਡੀ ਬੱਚੀ, ਉਹ ਸਾਡੀ ਧੀ, ਸਾਡੇ ਆਪਣੇ ਪਰਿਵਾਰਾਂ ਵਿੱਚ ਛੋਟੇ ਛੋਟੇ ਬੱਚੇ ਹੁੰਦੇ ਨੇ ਜਿੱਦਾਂ, ਉੱਦਾਂ ਹੀ ਉਹ ਪਿਆਰੀ ਜਿਹੀ ਧੀ ਹੈ, ਮਾਸੂਮ ਜਿਹੀ। ਉਹਦੇ ਨਾਲ ਜੋ ਦਰਿੰਦੇ ਨੇ ਕੋਝੀ ਮਾੜੀ ਘਟੀਆ ਹਰਕਤ ਕੀਤੀ ਹੈ, ਉਹਦੀ ਸਜ਼ਾ, ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਸਿੱਖ ਕੌਮ ਇਸ ਗੱਲ ਦੀ ਮੰਗ ਕਰਦੀ। ਸਾਡੀ ਕੌਮ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਇਹ ਗੱਲ ਕਹਿ ਕੇ ਗਏ ਹਨ, ਪਰ ਕੁਝ ਨਫ਼ਰਤ ਕਰਨ ਵਾਲੇ ਲੋਕ, ਜਿਨ੍ਹਾਂ ਦੀ ਰੋਟੀ ਪਾਣੀ ਹੀ ਇਸੇ ਗੱਲ ਤੋਂ ਚੱਲਦੀ ਹੈ, ਜਾਂ ਜਿਹੜੇ ਸਿੱਖਾਂ ਨੂੰ ਟਾਰਗੇਟ ਕਰਕੇ ਨਫ਼ਰਤ ਦਾ ਮਾਹੌਲ ਸਿਰਜ ਕੇ ਇਹ ਵਿਖਾਉਣਾ ਚਾਹੁੰਦੇ ਵੀ ਅਸੀਂ ਵੱਡੇ ਦੇਸ਼ ਭਗਤ ਹਾਂ, ਅਸੀਂ ਸਮਾਜ ਦੇ ਰਖਵਾਲੇ ਹਾਂ, ਤੇ ਇਹ ਜਿਹੜੇ ਸਿੱਖ ਹਨ ਜਾਂ ਸਿੱਖ ਕੌਮ ਦੇ ਕੁਝ ਅਨਸਰ ਜਿਹੜੇ ਹਨ, ਉਹ ਸਮਾਜ ਨੂੰ ਗੰਧਲਾ ਕਰਦੇ ਪਏ ਹਨ। ਕਿਉਂਕਿ ਮੈਂ ਇੱਕ ਵੀਡੀਓ ਵੇਖੀ ਜਾਂ ਉੱਦਾਂ ਵੀ ਸੋਸ਼ਲ ਮੀਡੀਆ ਤੇ ਬੜਾ ਸਿੱਖਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ। ਹਾਲਾਂਕਿ ਸਾਡੀ ਕੌਮ ਦੇ ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹਿ ਤੀ ਵੀ ਉਹਨੂੰ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਜਿੰਨੀਆਂ ਜਥੇਬੰਦੀਆਂ ਨੇ ਜਾਂ ਆਮ ਕੋਈ ਸਿੱਖ ਆ, ਉਹਦੀ ਵੀ ਇਹੋ ਆਵਾਜ਼ ਹੈ ਵੀ ਇਹ ਜਲੰਧਰ ਵਾਲੇ ਦਰਿੰਦੇ ਨੂੰ ਮਿਸਾਲੀ ਸਜ਼ਾ ਦੇ ਕੇ ਸਭ ਦੇ ਸਾਹਮਣੇ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਵਾਲੇ ਜਿਹੜੇ ਲੋਕ ਹਨ, ਉਹਨਾਂ ਨੂੰ ਦੱਸਿਆ ਜਾਵੇ ਵੀ ਇੱਦਾਂ ਦਾ ਅਗਰ ਕਰੋਗੇ ਤੇ ਤੁਹਾਡਾ ਲਿਹਾਜ਼ ਨਹੀਂ ਕੀਤਾ ਜਾਵੇਗਾ। ਇਹ ਲੋਕ ਜਿਹੜੇ ਨਫ਼ਰਤ ਭਰੀਆਂ ਪੋਸਟਾਂ ਸਿੱਖਾਂ ਦੇ ਖਿਲਾਫ ਪਾ ਰਹੇ ਹਨ, ਜਦੋਂ ਭਈਏ ਇੱਕ ਨੇ ਹੁਸ਼ਿਆਰਪੁਰ 'ਚ 5 ਸਾਲ ਦੇ ਬੱਚੇ ਨਾਲ ਦਰਿੰਦਗੀ ਕੀਤੀ, ਉਦੋਂ ਪਤਾ ਨਹੀਂ ਕਿਉਂ ਸੁੱਤੇ ਰਹਿ ਗਏ ਕਿ ਜਾਂ ਫਿਰ ਆਪਣੀ ਕੌਮ ਦਾ ਪੱਖ ਕਰਦੇ ਸਨ ਇਹ ਜਿਹੜੇ ਲੋਕ ਅੱਜ ਨਫ਼ਰਤ ਭਰੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਕਰਦੇ ਪਏ ਹਨ ਵਾਇਰਲ ਜਾਂ ਧਰਨੇ ਲਾ ਰਹੇ ਹਨ। ਉਸ ਸਮੇਂ ਦੀ ਇੱਕ ਪੁਰਾਣੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਵੀ ਆਸਿਫਾ ਨਾਮ ਦੀ ਇੱਕ 8 ਸਾਲਾਂ ਦੀ ਬੱਚੀ ਸੀ, ਜੋ ਉਹਦੇ ਨਾਲ ਦਰਿੰਦਗੀ ਵਿਖਾਈ ਗਈ। ਉਦੋਂ ਇਹਨਾਂ ਲੋਕਾਂ ਨੇ ਰੈਲੀਆਂ ਕੱਢੀਆਂ ਦਰਿੰਦਗੀ ਵਿਖਾਉਣ ਵਾਲਿਆਂ ਨੂੰ, ਉਹਨਾਂ ਦੇ ਹੱਕ ਦੇ ਵਿੱਚ ਵੀ ਨਹੀਂ, ਇਹ ਲੋਕ ਇੱਦਾਂ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਤੁਹਾਡੀਆਂ ਤੇ ਲਿਸਟਾਂ ਕੱਢੀਆਂ ਜਾਣ ਤੇ ਬੜੀਆਂ ਲੰਮੀਆਂ ਨੇ ਇੱਦਾਂ ਦੀਆਂ ਘਟੀਆ ਕਰਤੂਤਾਂ ਦੀਆਂ, ਕਰ ਕਿਉਂ ਨਹੀਂ ਸਕਦੇ? ਪਰ ਤੁਸੀਂ ਦੱਸੋ, ਅੱਜ ਤੱਕ ਕਿਸੇ ਸਿੱਖ ਨੇ ਇਸ ਦਰਿੰਦੇ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ? ਨਹੀਂ ਮਾਰਿਆ। ਸਗੋਂ ਉਹ ਚਾਹੁੰਦੇ ਹਨ ਵੀ ਜੇ ਇਹਨੇ ਅੰਮ੍ਰਿਤ ਛਕਿਆ ਵਾ ਤੇ ਇਹਨੂੰ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ, ਪਤਾ ਲੱਗੇ ਵੀ ਅਸੀਂ ਤੇ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲੇ ਹਾਂ, ਉਹਨਾਂ ਨੂੰ ਮਾਣ ਸਨਮਾਨ ਦੇਣ ਵਾਲੇ ਹਾਂ, ਨਾ ਕਿ ਇਹ ਕੁਕਰਮ ਕਰਨ ਵਾਲੇ। ਸੋ ਨਫ਼ਰਤ ਭਰੇ ਬਿਆਨ ਦੇਣ ਵਾਲੇ ਲੋਕਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਵਾ। ਇਹੋ ਜਿਹੇ ਲੋਕਾਂ ਦੇ ਮਗਰ ਲੱਗ ਕੇ ਸਮਾਜ ਦਾ ਮਾਹੌਲ ਨਹੀਂ ਵਿਗਾੜਨਾ ਚਾਹੀਦਾ।